Brown ਕੁੜੀ 400 ਰੁਪਇਆ ਦਿਹਾੜੀ ਕਰਦੀ ਆ, 400 ਰੁਪਇਆ। ਬੜਾ ਈ ਸੋਸ਼ਲ ਮੀਡੀਆ ਤੇ ਆ ਰਿਹਾ, 400 ਰੁਪਇਆ ਦਿਹਾੜੀ ਕਰਕੇ ਤੇ ਉਹਨੇ ਬੜੀ ਤਰੱਕੀ ਕੀਤੀ। ਉਹਦੇ ਕਮੈਂਟ ਪੜ੍ਹੋ ਤੇ ਬੜੇ ਲੋਕ, ਕਈਆਂ ਨੇ ਭੈਣ ਬਣਾਈ ਹੋਈ ਆ, ਕਈਆਂ ਨੇ ਬੇਟੀ ਬਣਾਈ ਹੋਈ ਆ। ਵੈਰੀ ਗੁੱਡ, ਤੂੰ ਤਾਂ ਇਤਿਹਾਸ ਲਿਖ ਦਿੱਤਾ, ਤੂੰ ਤੇ ਇਤਿਹਾਸ ਲਿਖ ਦਿੱਤਾ, ਵੈਰੀ ਗੁੱਡ, ਤੇਰੇ ਵਰਗੀ ਤਾਂ ਮਿਸਾਲ ਈ ਕੋਈ ਨਹੀਂ। ਉਹ ਪੰਜਾਬ ਦੇ ਖੋਤੇ ਲੋਕੋ, ਮੂਰਖ ਲੋਕੋ, IQ dead ਹੋ ਚੁੱਕੇ ਲੋਕੋ, ਉਹ 400 ਰੁਪਈਏ ਦਿਹਾੜੀ ਨਾਲ ਏਦਾਂ ਕੋਈ ਕਾਰਾਂ 'ਚ ਘੁੰਮਦਾ ਆ? ਕੋਈ ਪੀਜ਼ੇ ਬਰਗਰ ਖਾਂਦਾ ਆ? ਕੋਈ ਐਸ਼ਾਂ ਲੈਂਦਾ ਆ? ਕੋਈ ਬ੍ਰਾਂਡਡ ਕੱਪੜੇ ਪਹਿਨ ਕੇ? ਉਹ ਹੱਦ ਹੋ ਗਈ ਯਾਰ, ਤੁਹਾਡਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ। ਉਹ ਇਹ ਧੰਦਾ ਆ, ਧੰਦਾ, ਫਰਾਡ ਦਾ ਧੰਦਾ, ਮੂਰਖ ਬਣਾਉਣ ਦਾ ਧੰਦਾ ਪਬਲਿਕ ਨੂੰ। ਅੱਜ suresh singh khalsa ਦੀ ਵੀਡੀਓ ਵਾਇਰਲ ਹੋਈ, ਉਹ ਕਹਿੰਦਾ 10,000 ਦੇਣਾ ਪੜੇਗਾ, ਪੋਡਕਾਸਟ ਦੇ ਦੂੰਗਾ। ਹੁਣ ਮੇਰੇ ਇੱਕ ਨਾ ਜਾਣ ਪਹਿਚਾਣ ਵਾਲਾ ਮੈਨੂੰ ਦੱਸਦਾ ਸੀ ਵੀ ਮੈਂ Brown ਕੁੜੀ ਨੂੰ ਲਾਇਆ ਫੋਨ ਵੀ ਪੋਡਕਾਸਟ ਕਰਨਾ, ਉਹ ਕਹਿੰਦੀ 40,000 ਲਊਂਗੀ। ਉਹਨੇ 40,000 ਲੈ ਕੇ ਤੇ ਉੱਥੇ ਗੱਲਾਂ ਕਿਹੜੀਆਂ ਕਰਨੀਆਂ? ਮੈਂ 400 ਰੁਪਇਆ ਦਿਹਾੜੀ ਲੈਂਦੀ, ਮੈਂ ਆਹ ਕਰਤਾ, ਮੈਂ ਉਹ ਕਰਤਾ, ਮੈਂ ਬਸ ਫਾਲਤੂ ਗੱਲਾਂ, ਉਹ ਲੋਕੀ ਸੁਣਦੇ ਆ। ਉਹ ਯਾਰ, ਪੰਜਾਬ ਦੇ ਲੋਕ ਇੰਨੇ ਮੂਰਖ ਆ ਯਾਰ। ਉਹ ਚੀਨ ਦੇ ਲੋਕ ਦੇਖੋ ਯਾਰ, ਵੀਡੀਓ ਪੈਂਦੀਆਂ, ਦੇਖੋ ਕਿੰਨੀ ਤਰੱਕੀ ਕਰ ਗਏ। ਅਸੀਂ ਆ, ਸਾਨੂੰ ਆਹ ਪੋਡਕਾਸਟ ਵਾਲੇ ਉੱਲੂ ਬਣਾਉਣ ਡੇ ਤੇ ਅਸੀਂ ਬਣਨ ਡੇ ਯਾਰ, ਅਸੀਂ ਉਹਨਾਂ ਦੇ ਕਮਾਈ ਦਾ ਸਾਧਨ ਬਣੇ ਹੋਏ ਯਾਰ, ਹੱਦ ਹੋ ਗਈ ਯਾਰ। ਆ ਮੈਨੂੰ ਕਈਆਂ ਦੇ ਮੈਸੇਜ ਆਉਂਦੇ, Brown ਕੁੜੀ ਭਾਜੀ ਇਹ ਕਮੇਟੀਆਂ ਪਾਉਂਦੀ ਹੁੰਦੀ ਸੀ, ਸਾਡੀਆਂ ਕਮੇਟੀਆਂ ਖਾ ਗਈ। ਉਹ ਇੱਕ ਨੰਬਰ ਦੀ ਫਰਾਡ ਯਾਰ, ਪਤਾ ਨਹੀਂ ਕਿੰਨਿਆਂ ਨਾਲ ਫਰਾਡ ਕੀਤਾ, ਕੀ ਕੀ ਉਹਦੇ ਕਾਲੇ ਇਤਿਹਾਸ ਆ। ਉਹ ਪੈਸੇ ਦੇ ਕੇ ਕੋਲੋਂ ਲਿਖਵਾ ਦਿੰਦੀ ਆ ਵੀ 400 ਰੁਪਇਆ ਦਿਹਾੜੀ ਕਰਦੀ ਆ, ਤੇ ਲੋਕੀ ਥੱਲੇ ਦੇ ਕਮੈਂਟਾਂ ਦੇ ਕਮੈਂਟ, ਫਿਰ ਪੋਡਕਾਸਟ ਵਾਲੇ ਪਿੱਛੇ ਪੈਂਦੇ ਜੀ ਪੋਡਕਾਸਟ ਕਰਨਾ। ਉਹ ਪੈਸੇ ਲੈਂਦੀ ਪੋਡਕਾਸਟ ਦੇ 40-50 ਹਜ਼ਾਰ। ਪੋਡਕਾਸਟ ਵਾਲੇ ਦੀ ਉਹ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਠਰਕੀ, ਜਿਹੜੇ ਸਾਰੇ ਘਟੀਆ ਲੈਵਲ ਦੇ ਬੰਦੇ, ਘਟੀਆ ਲੋਕ, ਕਿਰਦਾਰ ਦੇ, ਨੀਚ ਕੈਟੇਗਰੀ ਦੇ ਗੰਦੇ ਲੋਕ, ਉਹੋ ਜਿਹੇ ਸਭ ਇਹੋ ਜਿਹੇ ਪੋਡਕਾਸਟਾਂ ਦੇ ਹੋਏ ਹੋਏ ਆ। ਚੰਗੇ ਰਿਪੋਰਟਰ ਵੱਧ ਤੋਂ ਵੱਧ, ਵੱਧ ਤੋਂ ਵੱਧ ਪੰਜਾਬ 'ਚ 15 ਤੋਂ 20 ਹੋਣਗੇ, ਉਸ ਤੋਂ ਅੱਗੇ ਚੰਗੇ ਰਿਪੋਰਟਰ ਹੀ ਹੈ ਨਹੀਂ। ਸਭ ਇਹ ਗੰਦ ਪਿੱਲ ਆ। ਉਹਨੇ ਫਿਰ ਪੋਡਕਾਸਟ ਕਰਕੇ Brown ਕੁੜੀ ਨੂੰ 50,000 ਦੇਣਾ, ਪੋਡਕਾਸਟ ਕਰਕੇ ਉਹਨੇ ਨੈੱਟ ਤੇ ਪਾ ਦੇਣਾ, 1.5 ਲੱਖ ਉਹਨੇ ਕਮਾਉਣਾ ਤੇ ਪਬਲਿਕ ਬਣਨਾ ਅਸੀਂ ਪੰਜਾਬੀਆਂ ਨੇ। ਹੱਦ ਹੋ ਗਈ ਯਾਰ, ਹੱਦ ਹੋ ਗਈ। ਹੁਣ ਇਹ ਧੰਦਾ ਆ ਪੋਡਕਾਸਟਾਂ ਦਾ ਧੰਦਾ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਇਹ ਜਿੰਨੇ ਪੋਡਕਾਸਟ ਵਾਲੇ ਆ ਨਾ, ਸਾਰਿਆਂ ਦੇ ਝੂਠੇ ਕੇਸ ਪਾ ਕੇ ਇਹਨਾਂ ਨੂੰ ਜੇਲ੍ਹ 'ਚ ਸੁੱਟੋ। ਇਹ ਪਬਲਿਕ ਨੂੰ ਵੱਡੇ ਲੈਵਲ ਦੇ ਮੂਰਖ ਬਣਾ ਰਹੇ ਤੇ ਪੰਜਾਬ ਦੀ ਜਨਤਾ ਬਣਦੀ ਆ ਯਾਰ। ਉਹ ਮੈਂ ਕਹਿੰਦਾ ਯਾਰ, ਉਹ ਮਹਾਰਾਸ਼ਟਰ, ਗੁਜਰਾਤ ਦੇ ਲੋਕ ਪੰਜਾਬੀਆਂ ਤੋਂ ਹਜ਼ਾਰਾਂ ਗੁਣਾ ਅਕਲਮੰਦ ਆ ਯਾਰ, ਮੈਂ ਉੱਥੇ ਰਹਿੰਦਾ ਰਿਹਾ ਹਾਂ। ਪੰਜਾਬ ਦੇ ਲੋਕ ਇਸ ਲਈ ਯਾਰ ਇਹਨਾਂ ਸੋਚਣਾ ਦਿਮਾਗ ਹੀ ਬੰਦ ਕੀਤੇ ਹੋਏ ਆ। ਕੋਈ ਸੇਵਾ ਦਾ ਧੰਦਾ ਖੋਲ੍ਹ ਕੇ ਬਹਿ ਜਾਂਦਾ, ਲੋਕੀ ਉਹਨੂੰ ਮੱਥੇ ਟੇਕਣ ਲੱਗ ਪੈਂਦੇ।
ਉਹ ਹੱਦ ਹੋ ਗਈ ਓਏ, ਪੰਜਾਬ 'ਚ ਇੱਕ ਪੰਜਾਬੀਆਂ ਦਾ ਕੋਈ ਖੇਡ ਮੇਲੇ ਖਤਮ ਹੋ ਗਏ, ਕੋਈ ਆਪਣੀ ਯੂਨੀਵਰਸਿਟੀ ਨਹੀਂ, ਕੋਈ ਸਕੂਲ ਨਹੀਂ, ਕੋਈ ਕੁਛ ਨਹੀਂ, ਕੋਈ ਇੱਕ ਸੰਸਥਾ ਇਹੋ ਜਿਹੀ ਹੈ ਨਹੀਂ ਜਿਹੜੀ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੋਵੇ, ਕੋਈ ਇਹੋ ਜਿਹਾ ਤਿਉਹਾਰ, ਤੀਆਂ ਵਗੈਰਾ ਸਭ ਖਤਮ ਹੋ ਗਿਆ। ਉਹ ਜਿਹੜਾ ਬਿਲਕੁਲ ਹੀ ਲੋ ਲੈਵਲ ਦੇ ਲੋਹੜੀ ਵਗੈਰਾ ਬਸ ਛੋਟੇ ਮੋਟੇ ਕੋਈ ਬਸ ਉਹ ਰਹਿ ਗਏ। ਅਸੀਂ ਇਹ ਪੋਡਕਾਸਟਾਂ ਦੀ ਯਾਰ ਹੱਦ ਹੋ ਗਈ, ਉਹ ਕੁਛ ਤੇ ਅਕਲ ਕਰ ਲਓ ਪੰਜਾਬ ਦੇ ਲੋਕੋ, ਕੁਛ ਤੇ ਅਕਲ ਕਰ ਲਓ ਯਾਰ। ਉਹ 60-70 ਲੱਖ ਰੁਪਈਆ ਘਰ ਦਾ ਲਿਆ ਕੇ ਉਹਨੇ ਸੋਸ਼ਲ ਮੀਡੀਆ ਖੋਲ੍ਹਤਾ, ਪਿਓ ਦੇ ਉੱਥੇ ਵੈਲਡਿੰਗ ਲਾ ਕੇ ਉਹ ਵੀਡੀਓ ਪਾਉਣ ਲੱਗ ਪਈ, ਲੋਕਾਂ ਪੈਸੇ ਦੇਣੇ ਸ਼ੁਰੂ ਕਰਤੇ, ਬੱਲੇ ਬੱਲੇ, ਬੜੀ ਮਿਹਨਤ ਕਰਦੀ, ਬੜੀ ਮਿਹਨਤ ਕਰਦੀ। ਫਿਰ ਉਹ ਪੋਡਕਾਸਟਾਂ ਦੇ ਵੀ ਪੈਸੇ ਲੈਂਦੀ ਆ, 50,000 ਰੁਪਈਆ ਪੋਡਕਾਸਟ ਦਾ ਲੈਂਦੀ ਆ, ਸਾਰੇ ਲੈਂਦੇ ਆ ਜਿਹਨੇ ਵੀ ਪੋਡਕਾਸਟ ਕਰਨਾ ਵਾ, ਕਿਉਂਕਿ ਉਹ ਪੋਡਕਾਸਟ ਵਾਲੇ ਵਿਹਲੜਾਂ ਨੇ ਵੀ ਇਹਨਾਂ ਤੋਂ ਹੀ ਕਮਾਉਣੇ ਆ ਨਾ, ਤੇ ਮੂਰਖ ਬਣਨਾ ਅਸੀਂ। ਹੱਦ ਹੋ ਗਈ ਪੰਜਾਬ ਦੇ ਲੋਕੋ ਯਾਰ, ਐਡੇ ਨਿਕੰਮੇ ਲੋਕਾਂ ਦਾ ਤਾਂ ਰੱਬ ਵੀ ਮੇਰਾ ਖਿਆਲ ਵਾਲੀ ਵਾਰਸ ਨਹੀਂ ਹੈਗਾ ਯਾਰ। ਅਨਮੋਲ ਕਵਾਤਰਾ ਕਿੱਡੀ ਵੱਡੀ ਠੱਗੀ ਦੀ ਦੁਕਾਨ ਚਲਾਉਂਦਾ, ਪਰ ਲੋਕੀ ਉਹਨੂੰ ਰੱਬ ਮੰਨਦੇ ਆ। 2.5 ਲੱਖ ਰੁਪਈਆ ਉਹ ਪੋਡਕਾਸਟ ਨਵੇਂ ਬੰਦੇ ਨੇ ਕਰਨਾ, 2.5 ਲੱਖ ਉਹ ਲੈਂਦਾ, ਤੇ ਜੇ ਕਿਸੇ ਵੱਡੇ ਬੰਦੇ ਦਾ ਪੋਡਕਾਸਟ ਉਹਨੇ ਕਰਨਾ ਤਾਂ ਉਹਨੂੰ 2.5 ਲੱਖ ਦਿੰਦਾ। ਤੇ ਮੂਰਖ ਕਿਹਨਾਂ ਨੂੰ ਬਣਾਉਂਦੇ? ਲੋਕਾਂ ਨੂੰ, ਸਾਨੂੰ। ਤੇ ਅਸੀਂ ਬਣਦੇ ਹੀ ਯਾਰ, ਲੋਕ ਬਣਦੇ ਹੀ ਯਾਰ। ਤਾਂਹੀਓ ਅਸੀਂ ਆਪਣੇ ਪੰਜਾਬ 'ਚ ਕੁਛ ਕ੍ਰੀਏਸ਼ਨ ਨਹੀਂ ਕਰ ਪਾਏ। ਅਸੀਂ ਅਮਰੀਕਾ ਤੋਂ ਉੱਥੇ ਦਿਹਾੜੀਆਂ ਕਰਨ ਜਾਂਦੇ ਹਾਂ, ਕਿਉਂਕਿ ਅਸੀਂ ਮਜ਼ਦੂਰ ਲੈਵਲ ਦੇ ਲੋਕ ਹੋ ਗਏ ਆ। ਸਾਡੀ ਮੈਂਟੈਲਿਟੀ ਮਜ਼ਦੂਰ ਲੈਵਲ ਦੀ ਹੋ ਗਈ ਯਾਰ, ਹੱਦ ਹੋ ਗਈ। ਜਿਹੜਾ ਠੱਗ ਚੋਰ ਜਿੱਥੇ ਦੁਨੀਆ 'ਚ ਉਹਦਾ ਸੂਤ ਨਹੀਂ ਲੱਗਦਾ, ਚਲੋ ਜਾ ਕੇ ਪੰਜਾਬ ਲਾਉਂਦੇ ਸੂਤ, ਉਹ ਪੰਜਾਬ ਆ ਕੇ ਮਜ਼ੇ ਲੈਂਦਾ। ਲੋਕੀ ਉਹਦੇ ਵਾਸਤੇ ਵੀ ਆਪਸ ਵਿੱਚ ਲੜਦੇ ਮਰਦੇ ਯਾਰ। ਹੱਦ ਹੋ ਗਈ ਵੀਰੋ, ਹੱਦ ਹੋ ਗਈ ਯਾਰ। ਮੈਂ ਬੜਾ ਹੀ ਯਾਰ ਸੋਚ ਸੋਚ ਕੇ ਵੀ ਯਾਰ, ਹੁਣ ਜਿਸ ਮਿੱਟੀ 'ਚ ਪੈਦਾ ਹੋਏ ਆ, ਉਸ ਦੇ ਯਾਰ ਲੋਕਾਂ ਦੇ ਬਾਰੇ ਜਾਂ ਉਸ ਜਗ੍ਹਾ ਬਾਰੇ ਆਟੋਮੈਟਿਕ ਦਿਲ ਨੂੰ ਹੁੰਦਾ ਯਾਰ ਕਿ ਕਿਉਂ ਯਾਰ। ਜਾਂ ਫਿਰ ਚਾਰ ਕੁ ਲੀਡਰ ਰੱਖੇ ਹੋਏ ਪੰਜਾਬ ਦੇ ਲੋਕਾਂ ਨੇ ਵੀ ਆਹ ਲੀਡਰ ਸਾਨੂੰ ਖਤਮ ਕਰਤਾ ਇਹਨਾਂ ਬਸ। ਯਾਰ, ਕਦੀ ਪੰਜਾਬ ਦੇ ਲੋਕਾਂ ਨੇ ਲੀਡਰਾਂ ਕੋਲ ਸਕੂਲ ਮੰਗੇ, ਕਾਲਜ ਮੰਗੇ, ਟੁੱਟੇ ਰਸਤੇ ਕਿਹਾ ਵੀ ਬਣਵਾ ਦਿਓ, ਸਾਡੇ ਪਿੰਡ ਪੰਚਾਇਤ ਘਰ ਬਣਾ ਦਿਓ, ਸਾਡੇ ਪਿੰਡ ਗਰਾਊਂਡ ਬਣਾ ਦਿਓ, ਜਾਂ ਸਾਡੇ ਬੱਸ ਲਾ ਦਿਓ ਇਹ ਪਿੰਡਾਂ ਨੂੰ? ਕਦੀ ਕਿਸੇ ਨੇ ਕਿਹਾ? ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਐਪਲੀਕੇਸ਼ਨ ਕਦੇ ਪਾਈ ਹੋਵੇ ਜਾਂ ਇਹੋ ਜਿਹਾ ਕੁਛ ਨਾ। ਜਦੋਂ ਯਾਰ ਸਮਾਜ ਮੁੱਖ ਮੰਤਰੀ ਨੇ ਨਹੀਂ ਬਣਾਉਣਾ, ਸਮਾਜ ਅਸੀਂ ਕੱਲੇ ਕੱਲੇ ਬੰਦੇ ਨੇ ਬਣਾਉਣਾ ਆ। ਸਮਾਜ ਕੱਲੇ ਕੱਲੇ ਬੰਦੇ ਦੇ ਬਣਾਇਆ ਬਣਨਾ ਵਾ। ਪਰ ਅਸੀਂ ਉਹੀ ਮੂਰਖ ਆਂ, ਸਾਨੂੰ ਤਾਂ ਪੋਡਕਾਸਟ ਵਾਲੇ ਯਾਰ ਉੱਲੂ ਬਣਾਉਂਦੇ ਆ, ਗੱਡ ਕੇ ਉੱਲੂ। ਹੈਂ? ਹੱਦ ਹੋ ਗਈ ਵੀਰੋ, ਹੱਦ ਹੋ ਗਈ। ਕੀ ਕਹਾਂ ਯਾਰ, ਮੈਂ ਵੀਡੀਓ ਪਾ ਪਾ ਮੈਂ ਤਾਂ ਥੱਕ ਗਿਆ ਯਾਰ, ਵੀਡੀਓ ਪਾ ਪਾ ਵੀ ਕੀ ਯਾਰ, ਬੜਾ ਦੁੱਖ ਹੁੰਦਾ ਯਾਰ, ਬੜਾ ਦੁੱਖ ਹੁੰਦਾ ਯਾਰ। ਸਾਡੇ ਨਾਲੋਂ ਜਿਹੜੇ ਪੰਜਾਬ ਦੇ, ਸਾਡੇ ਨਾਲੋਂ ਮੁੰਬਈ ਦੇ ਜਿਹੜੇ ਪੰਜਾਬੀ ਉਹ ਕਾਇਮ ਆ। ਸਾਡੇ ਨਾਲੋਂ ਯੂਪੀ ਬਿਹਾਰ ਜਿਹੜੇ ਰਹਿੰਦੇ ਨਾ, ਉਹ ਕਾਇਮ ਆ ਪੰਜਾਬੀ। ਕੀ ਲਖੀਮਪੁਰ ਖੀਰੀ ਤੋਂ ਆਇਆ ਬੰਦਾ, ਉਹ ਕਾਇਮ ਆ। ਗਵਾਲੀਅਰ ਰਹਿੰਦੇ ਪੰਜਾਬੀ, ਉਹ ਕਾਇਮ ਆ। ਅਸੀਂ ਪੰਜਾਬੀ ਯਾਰ ਏਡੇ ਨਿਕੰਮੇ ਹੋ ਗਏ, ਕੀ ਕਹਾਂ ਯਾਰ ਮੈਂ ਹੁਣ।